ਹਾਂਜੀ, ਕੀ ਹਾਲ ਚਾਲ ਨੇ ਦੋਸਤੋ? ਅੱਜ ਇੱਕ ਤੁਹਾਨੂੰ ਪੰਜਾਬੀ ਦੀ ਕਿਤਾਬ ਕਹਿ ਲਓ ਜਾਂ ਗ੍ਰੰਥ ਕਹਿ ਲਓ, ਠੀਕ ਹੈ, ਇਹਦੇ ਬਾਰੇ ਤੁਹਾਨੂੰ ਅੱਜ ਆਪਾਂ ਕੁਝ ਕੁ ਗੱਲਾਂ ਦੱਸਦੇ ਹਾਂ, ਨੌਲੇਜ ਦਿੰਨੇ ਹਾਂ। ਜਿਹੜੇ ਮੇਰੇ ਵੀਰ ਆਯੁਰਵੇਦ ਦੇ ਵਿੱਚ ਇੰਟਰਸਟ ਰੱਖਦੇ ਆ, ਪੜ੍ਹਨਾ ਪਸੰਦ ਕਰਦੇ ਆ, ਸਿੱਖਣਾ ਵੀ ਜ਼ਰੂਰੀ ਆਯੁਰਵੇਦ, ਠੀਕ ਹੈ, ਕਿਸੇ ਵਧੀਆ ਵੈਦ ਕੋਲ, ਵੈਦਜਨ ਕੋਲ ਸਿੱਖੋ ਤੇ ਪੜ੍ਹਨਾ ਬਹੁਤ ਜ਼ਰੂਰੀ ਹੈ, ਕਿਉਂਕਿ ਪੜ੍ਹਨ ਨਾਲ ਤੁਹਾਨੂੰ ਜ਼ਿਆਦਾ ਨੌਲੇਜ ਆਏਗੀ। ਸਿੱਖ ਤੁਸੀਂ ਓਨਾ ਕੁ ਸਕਦੇ ਹੋ ਜਿੰਨਾ ਕੁ ਤੁਹਾਨੂੰ ਉਹ ਸਿਖਾਉਣਗੇ ਇੱਕ ਸੀਮਿਤ ਮਾਤਰਾ ਦੇ ਵਿੱਚ, ਠੀਕ ਹੈ। ਸਿੱਖਣ ਨਾਲ ਇਹ ਹੋ ਜਾਂਦਾ ਤੁਹਾਨੂੰ ਤਜਰਬਾ ਜ਼ਿਆਦਾ ਹੋ ਜਾਂਦਾ ਹੈ, ਕਿਤਾਬ ਦੇ ਵਿੱਚੋਂ ਦੇਖ ਕੇ ਤੁਸੀਂ ਚੀਜ਼ਾਂ ਬਣਾ ਸਕਦੇ ਹੋ, ਠੀਕ ਹੈ। ਕਿਤਾਬ ਦਾ ਨਾਮ ਤੁਹਾਨੂੰ ਲਾਸਟ ਦੇ ਵਿੱਚ ਦੱਸਾਂਗੇ, ਕਿਉਂਕਿ ਵੀਡੀਓ ਸਕਿੱਪ ਕਰ ਦਿੰਦੇ, ਬਾਅਦ ਦੇ ਵਿੱਚ ਕਈ ਨੇ ਤੁਸੀਂ ਉਂਗਲ ਰੱਖ ਲਈ, ਤੁਸੀਂ ਆਹ ਕਰ ਲਿਆ, ਤੁਸੀਂ ਉਹ ਕਰ ਲਿਆ, ਠੀਕ ਹੈ। ਵੀਡੀਓ ਵਧੀਆ ਲੱਗੀ ਤਾਂ ਚਲਦੀ ਚਲਦੀ ਸ਼ੇਅਰ ਜ਼ਰੂਰ ਕਰ ਦਿਓ, ਠੀਕ ਹੈ ਜੀ। ਇਹਦੇ ਵਿੱਚ ਜੰਤਰ ਪ੍ਰਕਾਰਨ, ਠੀਕ ਹੈ, ਜਿਵੇਂ ਧੋਲਾ ਜੰਤਰ, ਬਾਲੂਕਾ ਜੰਤਰ, ਠੀਕ ਹੈ, ਸਾਰੇ ਜੰਤਰਾਂ ਬਾਰੇ, ਡਮਰੂ ਜੰਤਰਾਂ ਬਾਰੇ, ਜਿੰਨੇ ਵੀ ਆਪਾਂ ਆਯੁਰਵੇਦ ਦੇ ਵਿੱਚ ਵਰਤਦੇ ਹਾਂ ਉਹਦੇ ਜੰਤਰਾਂ ਬਾਰੇ ਜਾਣਕਾਰੀ ਦਿੱਤੀ ਗਈ ਹੈ। ਜਿਵੇਂ ਪਤਾਲ ਜੰਤਰ ਹੋ ਗਿਆ, ਠੀਕ ਹੈ ਜੀ, ਟੰਕ ਜੰਤਰ ਹੋ ਗਿਆ, ਠੀਕ ਹੈ। ਅੱਗੇ ਇਹਨਾਂ ਦਾ ਦੋਹਾ ਹੈ, ਠੀਕ ਹੈ, ਹਰ ਇੱਕ ਗ੍ਰੰਥ ਦੇ ਮੂਹਰੇ ਕੁਛ ਕੁ ਗੱਲਾਂ ਲਿਖੀਆਂ ਹੁੰਦੀਆਂ ਨੇ। ਇਹਦੇ ਵਿੱਚ ਰਸ ਪ੍ਰਕਾਰ ਵੀ ਰਸ ਪ੍ਰਕਾਰ ਨਾਲ ਰਸ ਕਿੰਨੇ ਪ੍ਰਕਾਰ ਦੇ ਹੁੰਦੇ ਆ, ਕਿਵੇਂ ਕੀ ਕੰਮ ਹੁੰਦੇ ਆ, ਇਹਦੇ ਵਿੱਚ ਟੋਟਲ ਜਿਹੜਾ ਅੱਗੇ ਅੱਗੇ ਦੱਸਿਆ ਗਿਆ। ਤੁਹਾਨੂੰ ਦੱਸਦਾ, ਤੁਹਾਨੂੰ ਮੂਹਰੋਂ ਇਹਦੀਆਂ ਕੁਛ ਕੁ ਚੀਜ਼ਾਂ ਦਿਖਾਉਣਾ, ਠੀਕ ਹੈ, ਤੇ ਵੀ ਇਹ ਸੁਣੋ, ਠੀਕ ਹੈ। ਦੇਖੋ, ਪਹਿਲਾ ਮੰਗਲ ਚਰਨ ਹੁੰਦਾ, ਮੰਨ ਲਓ ਮੂਹਰੇ ਕੁਛ ਕੁ ਗੱਲਾਂ ਦੱਸੀਆਂ ਹੁੰਦੀਆਂ ਨੇ, ਜੰਤਰ ਪ੍ਰਕਾਰਨ, ਪੁੱਠ ਪ੍ਰਕਾਰਨ, ਰਸ, ਹਨਾ, ਪਾਦਰ ਸੰਸਕਾਰ, ਜਿਹੜੇ ਪਾਰੇ ਦੇ ਸੰਸਕਾਰ, ਸਾਰੇ ਰਸ, ਸੰਧੂਰ, ਮਲ ਸੰਧੂਰ, ਹਨਾ, ਤਾਲ ਸੰਧੂਰ, ਤਾਮਰ ਸੰਧੂਰ, ਰਸ ਕਪੂਰ, ਪਾਰਦ ਭਸਮ, ਪਾਰਦ ਦੇ ਅਨੁਪਾਨ ਭਸਮ ਦੇ, ਹਨਾ, ਸ਼ੁੱਧ ਪਾਰੇ ਦੇ ਦੇ ਦੋਸ਼, ਉਪਕਰਨ ਪ੍ਰਕਾਰਨ, ਸਿੰਗਰ ਭਸਮ, ਸਾਰੀਆਂ ਇਹਦੇ ਵਿੱਚ ਜਾਣਕਾਰੀਆਂ ਦਿੱਤੀਆਂ ਹੋਈਆਂ ਨੇ, ਆਬਰਕ ਸਾਰਾ ਕੁਝ, ਹਨਾ। ਉਸ ਤੋਂ ਬਾਅਦ ਧਾਤੂ ਪ੍ਰਕਾਰਨ ਆ ਜਾਂਦੇ ਨੇ, ਠੀਕ ਹੈ ਜੀ, ਜਿਹੜੀਆਂ ਆਪਣੇ ਧਾਤਾਂ ਹੁੰਦੀਆਂ ਨੇ, ਜਿਵੇਂ ਲੋਹਾ, ਚਾਂਦੀ, ਹਨਾ, ਤਾਂਬਾ, ਕਲੀ, ਜਿਸਤ, ਨਾਗ, ਜਿਹਨੂੰ ਆਪਾਂ ਸਿੱਕਾ ਵੀ ਕਹਿ ਦਿੰਦੇ ਆ, ਲੋਹਾ, ਠੀਕ ਹੈ, ਇਹ ਆਪਣੀਆਂ ਧਾਤਾਂ ਆ ਗਈਆਂ। ਤੇ ਉਪਧਾਤਾਂ ਵੀ ਆ ਜਾਂਦੀਆਂ ਨੇ ਜੀ, ਜਿਵੇਂ ਆਪਾਂ ਕਹਿ ਦਿੰਦੇ ਹਾਂ ਵੱਡਾ ਵੈਦ ਇੱਕ ਛੋਟਾ ਵੈਦ, ਹਨਾ, ਜਿਵੇਂ ਸੀਨੀਅਰ ਡਾਕਟਰ ਤੇ ਜੂਨੀਅਰ ਡਾਕਟਰ, ਉਵੇਂ ਇਹਦੇ ਵਿੱਚ ਉਪਧਾਤਾਂ ਵੀ ਹੁੰਦੀਆਂ ਨੇ, ਹਨਾ।
ਸੋਨਾਮੁਖੀ, ਤਾਰਮੁਖੀ, ਨੀਲਾ ਥੋਥਾ। ਜਿਵੇਂ ਨੀਲੇ ਥੋਥੇ ਦੇ ਵਿੱਚੋਂ ਆਪਾਂ ਤਾਂਬਾ ਕੱਢ ਸਕਦੇ ਹਾਂ, ਹਨਾ। ਇਹ ਇਹ ਤਾਂ ਕਰਕੇ ਇਹ ਉਪਧਾਤ ਹੋ ਗਈ ਵੀ ਮੰਨ ਲਓ ਇਹਦੇ ਵਿੱਚ ਵੀ ਤਾਂਬੇ ਵਾਲੇ ਗੁਣ ਪਾਏ ਜਾਂਦੇ ਨੇ, ਤਾਂ ਕਰਕੇ, ਠੀਕ ਹੈ। ਜਿਵੇਂ ਪਿੱਤਲ ਭਰਤ, ਠੀਕ ਹੈ। ਫਿਰ ਰਤਨ ਆ ਜਾਂਦੇ ਨੇ ਜੀ ਆਪਣੇ, ਉਹਦੇ ਬਾਰੇ ਵੀ ਜਾਣਕਾਰੀ ਦਿੱਤੀ ਹੈ, ਜਿਵੇਂ ਮੋਤੀ, ਹੀਰਾ, ਪੰਨਾ, ਪੁਖਰਾਜ, ਨੀਲਮ ਵਗੈਰਾ, ਹਨਾ, ਇਹ ਆ ਗਏ। ਉੱਪਰ ਰਤਨ ਆ ਗਏ, ਜਿਵੇਂ ਵਿਕਰਾਂਤ ਆ ਗਿਆ, ਹਨਾ, ਚੰਦਰਕਾਂਤ ਮਣੀ ਰਾਜ, ਇਹ ਅੱਗੇ ਅੱਗੇ ਅੱਗੇ, ਠੀਕ ਹੈ ਜੀ। ਕੁਛ ਕੁ ਚੀਜ਼ਾਂ ਜਿਵੇਂ ਪੰਜਾਬੀ ਦੇ ਗ੍ਰੰਥਾਂ 'ਚ ਹੁੰਦੀਆਂ ਨੇ, ਠੀਕ ਹੈ, ਤੁਹਾਨੂੰ ਉਹ ਗ੍ਰੰਥਾਂ ਦੇ ਵਿੱਚ ਲੱਭਣੀਆਂ ਪੈਣੀਆਂ, ਕਿਉਂਕਿ ਜਿਹੜੇ ਪੁਰਾਣੇ ਪੰਜਾਬੀ ਦੇ ਗ੍ਰੰਥ, ਇਹ ਕਾਫੀ ਵੈਸੇ ਪੁਰਾਣੀ ਕਿਤਾਬ ਹੈ, ਤੁਹਾਨੂੰ ਅੱਗੇ ਅੱਗੇ ਸਾਰਾ ਕੁਝ ਦੱਸੂਗਾ, ਠੀਕ ਹੈ। ਅੱਗੇ ਤੁਹਾਨੂੰ ਇਹਨਾਂ ਦੇ ਬਾਰੇ ਜਾਣਕਾਰੀ ਦਿੱਤੀ ਗਈ ਹੋਈ ਹੈ, ਹਨਾ, ਬਿਮਾਰੀਆਂ ਬਾਰੇ ਜਾਣਕਾਰੀ ਦਿੱਤੀ ਗਈ ਹੈ, ਉਹਦੇ ਇਲਾਜ ਦੱਸੇ ਗਏ ਨੇ, ਹਨਾ, ਸੰਗ੍ਰਹਿਣੀਆਂ, ਦੇਖੋ ਸਾਰਾ ਕੁਝ ਤੁਹਾਨੂੰ ਇਹਦੇ ਵਿੱਚ ਮਿਲ ਜੇਗਾ। ਮੰਨ ਲਓ ਅਗਰ ਧਿਆਨ ਨਾਲ ਪੜ੍ਹੋ, ਪਹਿਲਾ ਕੰਮ ਸਿੱਖਿਆ ਹੋਇਆ ਤੇ ਹਰ ਇੱਕ ਚੀਜ਼ ਦੀ ਇਹਦੇ ਵਿੱਚ ਤੁਹਾਨੂੰ ਖਾਂਸੀ ਦਾ, ਹਨਾ, ਬਾਤ ਦੇ, ਬਾਤ ਪਿੱਤ ਰੋਗਾਂ ਦੇ ਸਾਰੇ ਜਿੰਨੇ ਵੀ ਸ਼ੂਲ ਰੋਗ ਨੇ, ਮੰਨ ਲਓ ਦਰਦ ਹੁੰਦੇ ਆ, ਹਨਾ, ਤੁਹਾਨੂੰ ਹਰ ਇੱਕ ਇਹਦੇ ਵਿੱਚ ਜਾਣਕਾਰੀ ਦਿੱਤੀ ਗਈ ਹੈ। ਦੇਖੋ ਪ੍ਰਮੇਹ, ਹਨਾ, ਹਿਰਦੇ ਰੋਗ, ਉਦਰ ਰੋਗ, ਕੁਸ਼ਟ ਰੋਗ, ਹਰ ਇੱਕ ਚੀਜ਼ ਬਾਰੇ ਤੁਹਾਨੂੰ ਇਹਦੇ ਵਿੱਚ ਜਾਣਕਾਰੀ ਦਿੱਤੀ ਗਈ ਹੈ। ਨੇਤਰ ਰੋਗਾਂ ਬਾਰੇ, ਗਰਭ, ਬਾਜੀਕਰਨ, ਇਹ ਵਿਸ਼ਾ ਜਿਹੜਾ ਸਭ ਤੋਂ ਜ਼ਿਆਦਾ ਇੱਕ ਵਿਸ਼ਾ ਆਪਣੇ 'ਚ ਪ੍ਰਚਲਿਤ ਹੈ। ਕਾਫੀ ਵੈਦ ਸੈਕਸ ਸਪੈਸ਼ਲਿਸਟ ਹੀ ਬਣੇ ਹੋਏ ਨੇ, ਪਰ ਮੈਂ ਵੈਦ ਉਹਨਾਂ ਨੂੰ ਹੀ ਮੰਨਦਾ ਜਿਹੜੇ ਹਰ ਇੱਕ ਬਿਮਾਰੀ ਦਾ ਇਲਾਜ ਕਰਦੇ ਆ, ਜੈਂਟਸ ਦਾ, ਲੇਡੀਜ਼ ਦਾ, ਬੱਚਿਆਂ ਦਾ, ਹਰ ਇੱਕ ਬਿਮਾਰੀ ਦਾ। ਉਹਦੇ ਵਿੱਚ ਵੀ ਇਹ ਨਹੀਂ ਹੈਗਾ ਵੀ ਇਕੱਲੀ ਤੁਸੀਂ ਲੇਡੀਜ਼ ਦੀ ਮੰਨ ਲਓ ਪੀਰੀਅਡ ਦੀ ਪ੍ਰੋਬਲਮ ਠੀਕ ਕਰ ਦਿਓ, ਜਾਂ ਬਸ ਤੁਸੀਂ ਕੀ ਆ ਵਾਈਟ ਡਿਸਚਾਰਜ ਠੀਕ ਕਰੋ, ਉਹ ਨਹੀਂ, ਜਾਂ ਤੁਸੀਂ ਜੈਂਟਸ ਦੇ ਵਿੱਚ ਇਕੱਲਾ ਸੈਕਸੁਅਲੀ ਵੀਕਨੈਸਾਂ ਨੂੰ ਲੈ ਕੇ ਕੰਮ ਕਰੋ, ਨਹੀਂ। ਅਗਰ ਵੈਦ ਉਹ ਹੈ ਅਗਰ ਹਰ ਇੱਕ ਪ੍ਰੋਬਲਮ ਤੇ ਕੰਮ ਕਰਦਾ, ਠੀਕ ਹੈ ਜੀ, ਤੇ ਜਾਣਦਾ। ਇਹਦੇ ਵਿੱਚ ਚਲੋ ਤੁਹਾਨੂੰ ਦਿਖਾ ਵੀ ਦਿੰਦਾ ਅੱਗੇ ਅੱਗੇ ਜੜੀਆਂ ਬੂਟੀਆਂ ਬਾਰੇ ਦੱਸਿਆ, ਸੌਰੀ, ਰਸ ਰਸਾਇਣਾਂ ਬਾਰੇ ਦੱਸਿਆ ਗਿਆ, ਧਾਤਾਂ ਬਾਰੇ ਦੱਸਿਆ ਗਿਆ। ਮੈਂ ਇੱਥੇ ਪੇਜ ਮੋੜ ਕੇ ਰੱਖਿਆ ਕਿਉਂਕਿ ਸਭ ਤੋਂ ਜ਼ਿਆਦਾ ਲੋਕ ਇੰਟਰਸਟ ਰੱਖਦੇ ਆ ਬਾਜੀਕਰਨ, ਹਨਾ। ਦੇਖੋ ਬਾਜੀਕਰਨ ਗੁਟਿਕਾ, ਕਸਤੂਰੀ ਨੇਪਾਲੀ, ਫੌਲਾਦ ਭਸਮ, ਇਹ ਤੁਹਾਨੂੰ ਗੋਲੀ ਬਣਾ ਕੇ ਦਿਖਾਵਾਂਗੇ ਆਪਾਂ। ਪਹਿਲਾਂ ਇਹ ਗੋਲੀ ਬਣਾਈ ਸੀ, ਰਿਜ਼ਲਟ ਬਹੁਤ ਬਾਕਮਾਲ ਹੈ। ਸਕਰੀਨਸ਼ਾਟ ਮਾਰ ਸਕਦੇ ਹੋ, ਜਿਹਨੂੰ ਬਣਾਉਣੀ ਆਉਂਦੀ ਹੈ ਤਾਂ ਘਰ ਬਣਾ ਸਕਦੇ ਹੋ। ਆਪਣੇ ਲੈਬ ਨਾਲ ਜ਼ਰੂਰ ਜੁੜੇ ਰਿਹਾ ਕਰੋ। ਅਗਰ ਕਿਸੇ ਨੇ ਕੋਈ ਲੈਬ ਦੇ ਵਿੱਚ ਸਵਾਲ ਪੁੱਛਣਾ ਤਾਂ ਪੁੱਛ ਸਕਦੇ ਹੋ ਜੀ, ਹਨਾ। ਤੇ ਉਹਦੇ ਬਾਰੇ ਵੀ ਤੁਹਾਨੂੰ ਦੱਸਾਂਗੇ। ਭਾਜੀ ਜੁਆਇੰਟ ਐਂਡ ਪੇਨ, ਇਹਦੇ ਲਈ ਭਾਜੀ ਵੀਡੀਓ ਪੋਸਟ ਕਰ ਦਾਂਗੇ ਜਿਨ੍ਹਾਂ ਨੂੰ ਗਠੀਏ ਦੀ ਪ੍ਰੋਬਲਮ ਆ। ਇਹਦੇ ਵਿੱਚ ਵੀ ਨੁਸਖੇ ਦੱਸੇ ਗਏ ਨੇ, ਜਿਵੇਂ ਆਪਾਂ ਬਾਤ ਰੋਗ ਕਹਿ ਦਿੰਦੇ ਹਾਂ, ਠੀਕ ਹੈ ਜੀ। ਦੇਖੋ, ਰੱਤੀ ਵਰਧਕ ਲੱਡੂ, ਜਿਵੇਂ ਸਰਦੀਆਂ ਦੇ ਵਿੱਚ ਖਾਣ ਵਾਲੇ ਚੀਜ਼ਾਂ ਨੇ, ਇਹ ਤੇ ਵੀ ਤੁਹਾਨੂੰ ਕੱਲੀ ਕੱਲੀ ਚੀਜ਼ ਤੇ ਵੀਡੀਓ ਬਣਾਵਾਂਗੇ। ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਹਾਂਜੀ ਵਿਜੇ ਜੀ, ਬਿਨੇ ਜੀ, ਤੁਹਾਡੀ ਦੇਖ ਲਈਏ ਵੀਰੇ, ਕੋਈ ਚੱਕਰ ਨਹੀਂ, ਇਸ ਤੇ ਆਪਾਂ ਵੀਡੀਓ ਜ਼ਰੂਰ ਬਣਾਵਾਂਗੇ, ਠੀਕ ਹੈ, ਇੱਕ ਦੋ ਗ੍ਰੰਥਾਂ ਦੇ ਵਿੱਚੋਂ ਦੇਖ ਕੇ, ਠੀਕ ਹੈ। ਤੇ ਬਾਕੀ ਤੁਸੀਂ WhatsApp ਤੇ ਮੈਸੇਜ ਕਰ ਸਕਦੇ ਹੋ, ਤੁਹਾਨੂੰ ਨੁਸਖਾ ਫ੍ਰੀ ਦੇ ਵਿੱਚ ਆਪਾਂ ਦੱਸਾਂਗੇ ਪੂਰਾ, ਹੈ ਨਾ। ਦੇਖੋ, ਹਰ ਇੱਕ ਚੀਜ਼ ਬਾਰੇ ਤੁਹਾਨੂੰ ਦੱਸੀ ਗਈ ਹੈ ਇਹਦੇ ਵਿੱਚ। ਦੇਖੋ, ਪੰਚਬਾਣੀ ਵੱਟੀ, ਮਹਾਪੌਸ਼ਟਿਕ ਅਵਲੇਹ, ਹਨਾ, ਇਹ ਬਾਜੀਕਰ ਚੀਜ਼ਾਂ ਨੇ ਸਾਰੀਆਂ। ਇਹ ਕਿਤਾਬ ਹੈਗੀ ਹੈ, ਦੇਖੋ ਜੀ, ਕਿਤਾਬ ਰਸ ਰਾਜ ਸ਼੍ਰੋਮਣੀ, ਠੀਕ ਹੈ ਜੀ, ਜਿਸ ਵਿੱਚ ਰਸ ਕੁਸ਼ਤੇ ਬਣਾਉਣ, ਭਸਮਾ ਬਣਾਉਣ, ਸੁੱਧ, ਮੰਨ ਲਓ ਕੁਸ਼ਤੇ ਤੇ ਭਸਮਾ ਇੱਕੋ ਹੀ ਚੀਜ਼ ਹੁੰਦੀ ਹੈ। ਕੁਸ਼ਤੇ ਉਰਦੂ ਦਾ ਸ਼ਬਦ ਹੋ ਗਿਆ, ਭਸਮਾ ਆਪਣਾ ਆਯੁਰਵੇਦ ਦੇ ਵਿੱਚ ਮੰਨ ਲਓ ਦੇਸੀ ਦਵਾਈਆਂ 'ਚ ਆਪਾਂ ਕਹਿ ਦਈਏ, ਸੰਸਕ੍ਰਿਤ, ਹਿੰਦੀ ਜਾਂ ਆਪਣਾ ਪੰਜਾਬੀ ਦਾ ਸ਼ਬਦ ਹੋ ਗਿਆ। ਸਵਾਮੀ ਇਹਨਾਂ ਦੀ ਲਿਖੀ ਹੋਈ ਹੈ ਜੀ ਮਨਿੰਦਰਾ ਨੰਦ ਜੀ ਸ਼ਾਸਤਰੀ ਪ੍ਰਸਿੱਧ ਸ਼੍ਰੋਮਣੀ ਵੈਦ ਅਤੇ ਮਹੰਤ ਮੋਹਨ ਦਾਸ ਜੀ ਸ਼੍ਰੋਮਣੀ ਪੰਜਾਬ ਵੈਦ ਮੰਡਲ, ਠੀਕ ਹੈ ਜੀ। ਇਹ ਕਿਤਾਬ ਤੁਹਾਨੂੰ ਅੰਮ੍ਰਿਤਸਰ ਸਾਹਿਬ ਤੋਂ ਮਿਲ ਜੇਗੀ ਜੀ, ਬੂਟਾ ਸਿੰਘ ਪ੍ਰਤਾਪ ਸਿੰਘ ਪੁਸਤਕਾਂ ਵਾਲੇ। ਇਹ ਪਰ ਹੁਣ ਪੁਸਤਕਾਂ ਦੇ ਨਾਲ ਨਾਲ ਇਹ ਹੋਰ ਸਮਾਨ ਜਿਹਾ ਵੇਚਦੇ ਜਿਹੜਾ ਹੁੰਦਾ ਹੈਗਾ, ਹਨਾ। ਇਹ ਜਦੋਂ ਆਪਾਂ ਤੁਸੀਂ ਜਲਿਆਂ ਵਾਲੇ ਬਾਗ ਤੋਂ ਦਰਬਾਰ ਸਾਹਿਬ ਨੂੰ ਦੇਖਦੇ ਹੋ, ਅੱਗੇ ਜਾ ਕੇ ਇੱਕ ਮੰਦਿਰ ਆਉਂਦਾ ਹੈਗਾ ਥੋੜ੍ਹਾ ਜਿਹਾ, ਹਨਾ, ਉਹਦੇ ਸੱਜੀ ਸਾਈਡ, ਮੰਦਿਰ ਵਾਲੀ ਸਾਈਡ ਹੀ ਦੁਕਾਨ ਆ, ਤੁਹਾਨੂੰ ਲੱਭਣੀ ਪਏਗੀ। ਰੁਮਾਲੇ ਰੁਮਾਲਾ ਸਾਹਿਬ ਵੇਚਦੇ ਆ ਜਾਂ ਹੋਰ ਵੀ ਕਾਫੀ ਖਿਡੌਣੇ ਖਿਡੌਣੇ ਜਿਹੇ ਵੇਚਦੇ ਆ। ਹੁਣ ਇਹਨਾਂ ਦੀ ਦੁਕਾਨ ਕੋਈ ਜ਼ਿਆਦਾ ਵੱਡੀ ਨਹੀਂ ਰਹੀ, ਠੀਕ ਹੈ। ਵੈਸੇ ਤਾਂ ਕਿਤਾਬ ਸਸਤੀ ਹੁੰਦੀ ਹੈ, ਪਰ ਥੋੜ੍ਹਾ ਜਿਹਾ ਇਹ ਹੁਣ ਇਹਨਾਂ ਦੀ ਕਿਤਾਬ, ਇੱਕ ਤਾਂ ਇਹਨਾਂ ਦੀ ਦੁਕਾਨ ਨਹੀਂ ਲੱਭਦੀ ਕਿਸੇ ਨੂੰ, ਠੀਕ ਹੈ ਜੀ। ਅਤੇ ਇਹ ਦੇਖੋ, ਇਹ ਪ੍ਰਿੰਟ ਇੱਥੋਂ ਛਪੀ ਹੋਈ ਹੈ, ਮਿਲਦੀ ਇਹਨਾਂ ਤੋਂ ਹੀ ਆ ਇਹ, ਠੀਕ ਹੈ। ਉੱਨੀ ਸੌ ਪਚਾਨਵੇਂ ਦੇ ਵਿੱਚ ਜਿਹੜਾ ਇਹਨਾਂ ਦਾ ਨਵਾਂ ਐਡੀਸ਼ਨ ਛਪਿਆ ਸੀ, ਉਸ ਤੋਂ ਬਾਅਦ ਸ਼ਾਇਦ ਇਹ ਨਹੀਂ ਛਪੀਆਂ ਹੈਗੀਆਂ ਕਿਤਾਬਾਂ, ਬਹੁਤ ਘੱਟ ਲੋਕਾਂ ਕੋਲ ਨੇ, ਠੀਕ ਹੈ ਜੀ। ਅਤੇ ਆਪਣਾ WhatsApp number ਹੈਗੇ ਜੀ nine triple eight two three eight two double zero, nine triple eight two three eight two double zero, ਅਠਾਨਵੇਂ ਅੱਠ ਸੌ ਬਿਆਸੀ ਅਠੱਤੀ ਦੋ ਸੌ, ਠੀਕ ਹੈ ਜੀ। ਇਹ ਕਿਤਾਬ ਤੁਹਾਨੂੰ ਉੱਥੋਂ ਮਿਲ ਜੂਗੀ। ਕਿਤਾਬ ਦੇ ਵਿੱਚ ਕਾਫੀ ਜਿਹੜੀਆਂ ਚੀਜ਼ਾਂ ਨੇ, ਕਾਫੀ ਚੀਜ਼ਾਂ ਦੇ ਰਿਜ਼ਲਟ ਹੈਗੇ ਨੇ ਤੇ ਕੁਛ ਕੁ ਚੀਜ਼ਾਂ ਦੇ ਰਿਜ਼ਲਟ ਨਹੀਂ ਵੀ ਹੈਗੇ। ਉਹ ਤੁਸੀਂ ਆ ਦੇਖੋ, ਇਹ ਐਡਰੈਸ ਦਿੱਤਾ ਵੀ ਹੋਇਆ, ਪੁਸਤਕਾਂ ਵਾਲੇ, ਘੰਟਾ ਘਰ ਚੌਂਕ, ਅੰਮ੍ਰਿਤਸਰ। ਅਗਰ ਕੁਛ ਨਾ ਸਮਝ ਆਈ ਤਾਂ ਤੁਸੀਂ ਪੁੱਛ ਸਕਦੇ ਹੋ ਜੀ। ਸਵਾਦ ਲੈਣ ਵਾਲਾ ਕੋਈ ਵੀ ਮੈਸੇਜ ਨਾ ਕਰੇ, ਜਿਹੜੇ ਵੀਰ ਨੂੰ ਆਯੁਰਵੇਦ ਬਾਰੇ ਨੌਲੇਜ ਆ ਉਹੀ ਕਰਿਓ, ਠੀਕ ਹੈ ਜੀ। ਜਿਨ੍ਹਾਂ ਨੂੰ ਨਹੀਂ ਨੌਲੇਜ, ਉਹ ਪਹਿਲਾਂ ਕਿਸੇ ਤੋਂ ਥੋੜ੍ਹਾ ਮੋਟਾ ਸਿੱਖੋ, ਫਿਰ ਉਸ ਤੋਂ ਬਾਅਦ ਹੈ ਨਾ ਕਿਤਾਬਾਂ ਤੋਂ ਦੇਖ ਕੇ ਤੁਸੀਂ ਚੀਜ਼ ਬਣਾ ਸਕਦੇ ਹੋ। ਕਿਉਂਕਿ ਜਿਵੇਂ ਸੰਖੀਆ ਹੋ ਗਿਆ, ਹਰਤਾਲ ਹੋ ਗਈ, ਮੈਂਸਿਲ ਹੋ ਗਈ, ਇਹ ਦੇਖੋ ਹੈ ਨਾ, ਇਹ ਸਭ ਸ਼ੁੱਧ ਕਰਨ ਵਾਲੀਆਂ ਹੁੰਦੀਆਂ ਨੇ। ਅਗਰ ਅਸ਼ੁੱਧ ਚੀਜ਼ ਦੋਗੇ ਤਾਂ ਨੁਕਸਾਨ ਕਰੇਗੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਐਵੇਂ ਦੀਆਂ ਹੋਰ ਕਿਤਾਬਾਂ ਤੁਹਾਡੇ ਲਈ ਲੈ ਕੇ ਆਵਾਂਗੇ, ਠੀਕ ਹੈ। ਤੇ ਜਿਨ੍ਹਾਂ ਦੇ ਰਿਜ਼ਲਟ ਵੀ ਹੋਣਗੇ, ਉਹੀ ਉਹੀ ਚੀਜ਼ਾਂ ਜਿਹੜੀ ਆਪਾਂ ਵਰਤੀਆਂ ਨੇ, ਜਾਂ ਆਪਣੇ ਆਪਣਾ ਗਰੁੱਪ ਬਣਿਆ ਹੋਇਆ ਵੈਦ ਵੀਰਾਂ ਦਾ, ਕਾਫੀ ਤਕਰੀਬਨ ਤਕਰੀਬਨ ਸੌ ਮੈਂਬਰ ਉਹਦੇ ਵਿੱਚ ਐਡ ਹੈ, ਹਨਾ। ਤੇ ਜੋ ਜੋ ਸਾਨੂੰ ਵਧੀਆ ਲੱਗਦੀਆਂ ਨੇ, ਉਹਦੇ ਵਿੱਚ ਦਸ ਕੁ ਮੇਨ ਵੈਦ ਨੇ ਜਿਨ੍ਹਾਂ ਨਾਲ ਆਪਣੀ ਜ਼ਿਆਦਾ ਕਲੋਜ਼ ਨੇ, ਜਿਨ੍ਹਾਂ ਨਾਲ ਆਪਾਂ ਡਿਸਕਸ ਕਰਦੇ ਰਹਿੰਦੇ ਹਾਂ। ਜੋ ਤੁਹਾਨੂੰ ਚੀਜ਼ ਬੈਸਟ ਲੱਗੇਗੀ, ਉਹ ਤੁਹਾਨੂੰ ਨੁਸਖੇ ਦੇਵਾਂਗੇ। ਇਹ ਨਹੀਂ ਹੈਗਾ ਵੀ ਤੁਹਾਨੂੰ ਸਿਰਫ ਹੋਰਾਂ ਵੈਦਾਂ ਵਾਂਗੂ ਇਕੱਲਾ ਕਿਤਾਬ 'ਚੋਂ ਦੱਸਿਆ ਵੀ ਚੱਕੋ ਜੀ ਨੁਸ ਨੁਸਖਾ, ਨਹੀਂ, ਐਵੇਂ ਨਹੀਂ ਹੈ, ਠੀਕ ਹੈ। ਤੁਹਾਨੂੰ ਜਿਹੜੀ ਚੀਜ਼ ਦਾ ਰਿਜ਼ਲਟ ਹੋਊਗਾ, ਉਹਦੇ ਬਾਰੇ ਵੀ ਦੱਸਿਆ ਗਿਆ। ਬਾਕੀ ਤੁਸੀਂ ਦੇਖ ਰਹੇ ਹੋ, ਇਹ ਮੇਰੀਆਂ ਕਿਤਾਬਾਂ ਨੇ, ਠੀਕ ਹੈ। ਇਹ ਜਿਹੜੀਆਂ ਮੇਰੇ ਰੂਮ ਦੇ ਵਿੱਚ ਨੇ, ਉਹ ਇਹਨਾਂ ਵਿੱਚੋਂ ਵੀ ਤੁਹਾਨੂੰ ਦੱਸੂਗਾ। ਬਾਕੀ ਤੁਸੀਂ ਦੇਖ ਰਹੇ ਹੋ, ਹਿੰਦੀ ਦੀਆਂ ਕਿਤਾਬਾਂ ਵੀ ਪਈਆਂ ਨੇ, ਠੀਕ ਹੈ ਜੀ। ਤੇ ਅੱਗੇ ਅੱਗੇ ਕਿਤਾਬਾਂ ਬਾਰੇ ਹੋਰ ਜਾਣਕਾਰੀ ਦੇਵਾਂਗੇ, ਠੀਕ ਹੈ। ਜਿਹੜੀ ਚੀਜ਼ ਸਾਨੂੰ ਬੈਸਟ ਲੱਗੂਗੀ, ਉਹ ਤੁਹਾਡੇ ਲਈ ਲੈ ਕੇ ਆਵਾਂਗੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਸਾਡੇ ਨਾਲ ਜੁੜੇ ਰਹਿਣ ਲਈ ਧੰਨਵਾਦ ਜੀ। ਆਪਣੇ YouTube channel Jawandha ayurved ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਕਿ ਤੁਹਾਡੇ ਲਈ ਆਪਾਂ ਜਿਹੜੀਆਂ ਚੰਗੀਆਂ ਚੰਗੀਆਂ ਨੁਸਖੇ, ਚੰਗੀਆਂ ਚੰਗੀਆਂ ਕਿਤਾਬਾਂ ਦੀ ਤੁਹਾਨੂੰ ਜਾਣਕਾਰੀ ਦਿੰਦੇ ਰਹੀਏ, ਠੀਕ ਹੈ। ਆਪਣੇ YouTube ਤੇ ਤੁਹਾਡੀ ਬਹੁਤ ਜ਼ਿਆਦਾ ਸਪੋਰਟ ਦੀ ਲੋੜ ਹੈ, ਕਿਉਂਕਿ ਆਪਣੇ ਥੋੜ੍ਹੇ ਫੋਲੋਅਰ ਉਸ 'ਤੇ ਸਬਸਕ੍ਰਾਈਬਰ ਘੱਟ ਹੈਗੇ ਆ, ਮੰਨ ਲਓ ਸੋਲਾਂ ਹਜ਼ਾਰ ਅੱਠ ਸੌ ਹੀ ਆ। ਇਸ 'ਤੇ ਵੀ ਤੁਸੀਂ ਆਇਓ, ਇਸ 'ਤੇ ਵੀ ਆਪਾਂ ਜਿਹੜੀਆਂ ਵੀਡੀਓ ਵਧੀਆ ਵਧੀਆ ਪਾਈਆਂ ਹੋਈਆਂ ਨੇ, ਜਿਹੜੀਆਂ ਤੁਹਾਡੇ ਕੰਮ ਆਉਣਗੀਆਂ। ਕੁਛ ਕੁ ਚੀਜ਼ਾਂ ਤਾਂ ਇਹੋ ਜਿਹੀਆਂ ਦੱਸੀਆਂ ਹੋਈਆਂ ਨੇ ਜੋ ਕਿਸੇ ਹੋਰ ਵੈਦ ਨੇ ਨਹੀਂ ਦੱਸੀਆਂ, ਠੀਕ ਹੈ, ਜਿਵੇਂ ਮਾਜਨ ਰੇਗ ਮਾਹੀ ਬਾਰੇ, ਠੀਕ ਹੈ, ਤਿਥੀ ਪੁੱਤਰ ਗਰਭ ਦੀ, ਜਿਨ੍ਹਾਂ ਨੂੰ ਲੜਕੇ ਦੀ ਚਾਹਨਾ ਹੈਗੀ, ਠੀਕ ਹੈ, ਜਾਂ ਬੱਚਾ ਨਹੀਂ ਹੋ ਰਿਹਾ, ਕਾਫੀ ਹੋਰ ਵੀ ਕਾਫੀ ਵੀਡੀਓ ਪਾਈਆਂ ਹੋਈਆਂ ਨੇ। ਤੇ ਬਾਕੀ ਤੁਸੀਂ ਅੱਗੇ ਅੱਗੇ ਦੇਖੋਗੇ ਤਾਂ ਤੁਹਾਨੂੰ YouTube ਤੇ ਹੋਰ ਬਹੁਤ ਕੁਝ ਦੇਖਣ ਨੂੰ ਮਿਲੂਗਾ ਆਪਣੇ, ਠੀਕ ਹੈ ਜੀ। ਹਰ ਇੱਕ ਇਹਦੇ ਉੱਤੇ ਨੁਸਖਾ ਡਿਟੇਲ ਦੇ ਵਿੱਚ ਦੱਸਿਆ ਗਿਆ, ਜਿਹੜਾ ਆਪਾਂ WhatsApp ਤੇ ਜਾਂ Instagram ਤੇ ਸ਼ਾਰਟ ਵੀਡੀਓ ਪਾਉਣੇ ਆ, ਹਨਾ, ਪ੍ਰੋਪਰ ਨਹੀਂ ਦੱਸਿਆ ਹੁੰਦਾ, ਪਰ ਇਹਦੇ ਵਿੱਚ ਤੁਹਾਨੂੰ ਹਰ ਇੱਕ ਨੁਸਖਾ ਡਿਟੇਲ ਦੇ ਵਿੱਚ ਦੱਸਿਆ ਗਿਆ। ਬਾਕੀ ਆ ਦੇਖੋ ਇਹ ਵੀ, ਬਾਕੀ ਇਹਦੇ ਵਿੱਚ ਆਪਾਂ ਇੱਕ ਕਿਤਾਬਾਂ ਬਾਰੇ ਦੱਸਿਆ ਸੀ, ਹਨਾ, ਵੀ ਤੁਸੀਂ ਆਹ ਕਿਤਾਬਾਂ ਪੜ੍ਹ ਸਕਦੇ ਹੋ, ਬੈਸਟ ਕਿਤਾਬਾਂ ਜੋ ਵੀ ਮੈਨੂੰ ਲੱਗਿਆ, ਕਾਫੀ ਪੁਰਾਣੀ ਉਹ। ਆ ਦੇਖੋ, ਆ ਲਿਖਿਆ ਨਾ, ਦੇਖੋ ਇਹ ਵੀਡੀਓ ਤੁਸੀਂ ਜ਼ਰੂਰ ਦੇਖਿਓ, ਸੈਕਸ ਦੇ ਦੇ ਲਈ ਦੇਸੀ ਨੁਸਖਿਆਂ ਦੀ ਪੰਜਾਬੀ ਦੇ ਪੰਜ ਗ੍ਰੰਥ ਜ਼ਰੂਰ ਪੜ੍ਹੋ। ਐਵੇਂ ਦੀਆਂ ਹੋਰ ਕਾਫੀ ਕਈ ਵੀਡੀਓ ਪਾਈਆਂ ਹੋਈਆਂ ਨੇ, ਗ੍ਰੰਥਾਂ ਬਾਰੇ ਜਾਣਕਾਰੀ ਦਿੱਤੀ ਹੋਈ ਹੈ, ਠੀਕ ਹੈ। ਜਿੰਨੀ ਕੁ ਆਪਾਂ ਨੂੰ ਜਾਣਕਾਰੀ ਹੈ, ਉਨੀ ਕੁ ਤੁਹਾਨੂੰ ਦਿੰਦੇ ਰਹਾਂਗੇ, ਤੇ ਆਪਣੇ ਨਾਲ ਜੁੜੇ ਰਹੋ। ਆਪਣੇ YouTube ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਠੀਕ ਹੈ ਜੀ। ਤੇ ਅੱਗੇ ਨਵੇਂ ਸਾਲ ਤੇ ਇੱਕ ਤੁਹਾਡੇ ਲਈ ਜੋ ਕਿਸੇ ਵੀ ਵੈਦ ਕੋਲ ਕਿਤਾਬ ਨਹੀਂ ਹੈਗੀ, ਉਹਦੀ ਆਪਾਂ ਫੋਟੋ ਕਾਪੀਆਂ ਦੇਵਾਂਗੇ, ਫ੍ਰੀ ਦੇ ਵਿੱਚ ਵੰਡਾਂਗੇ, ਠੀਕ ਹੈ ਜੀ। ਆਪਣੇ ਨਾਲ ਅੱਜ ਤੋਂ ਲੈ ਕੇ ਤੁਸੀਂ ਜੁੜ ਸਕਦੇ ਹੋ।
ਠੀਕ ਹੈ, ਆਪਣੇ ਕੋਲ ਕਿਤਾਬ ਪਈ ਆ, ਮੈਂ ਤੁਹਾਨੂੰ ਦਿਖਾਊਂਗਾ। ਉਹਦੀਆਂ ਤੁਹਾਨੂੰ ਫੋਟੋਆਂ, ਫੋਟੋ ਕਾਪੀ ਮਿਲੂਗੀ ਜੀ ਸਿਰਫ ਵੀਹ ਜਾਂ ਤੀਹ ਬੰਦਿਆਂ ਲਈ। ਉਹ ਫੋਟੋ ਕਾਪੀਆਂ ਅਵੇਲੇਬਲ ਹੋਣਗੀਆਂ। ਉਹਦੇ ਲਈ ਤੁਸੀਂ ਕੀ ਕਰਨਾ, ਆਪਣਾ YouTube channel subscribe ਕਰਨਾ, ਆਪਣਾ ਪੇਜ ਫੋਲੋ ਜ਼ਰੂਰ ਕਰਨਾ, Instagram page ਜ਼ਰੂਰ ਫੋਲੋ ਕਰਨਾ ਤੇ ਆਪਣਾ Facebook page ਵੀ ਆਪਣਾ ਜਿਹੜਾ ਤੁਸੀਂ ਫੋਲੋ ਕਰਨਾ, ਠੀਕ ਹੈ ਜੀ। ਤੇ ਉਹਦੇ ਲਈ ਆਪਾਂ ਫਿਰ ਉਹਨਾਂ ਦੇ ਨਾਮ ਨੋਟ ਕਰਕੇ, ਠੀਕ ਹੈ, ਵੀਰਾਂ ਦੇ, ਤੇ ਉਹਦੇ ਤੀਹ ਵੀਹ ਜਾਂ ਤੀਹ ਪਰਚੀਆਂ ਕੱਢਾਂਗੇ, ਠੀਕ ਹੈ। ਆਪਣਾ ਦੇਸੀ ਨੁਸਖੇ ਪੇਜ ਜ਼ਰੂਰ ਫੋਲੋ ਕਰ ਲਿਓ ਤੇ ਬਾਕੀ ਜੁੜੇ ਰਹੋ ਸਾਡੇ ਨਾਲ। ਧੰਨਵਾਦ ਜੀ। ਬਾਕੀ ਤੁਸੀਂ ਅਗਰ ਫੋਟੋ ਕਾਪੀ ਚਾਹੁੰਦੇ ਹੋ ਤਾਂ ਆਪਣੇ ਪੇਜ ਨੂੰ ਫੋਲੋ ਕਰ ਲਓ, ਯਾਰਾਂ ਦੋਸਤਾਂ ਨਾਲ ਸ਼ੇਅਰ ਜ਼ਰੂਰ ਕਰ ਲਿਓ, ਆਪਣੇ YouTube ਨੂੰ ਸਬਸਕ੍ਰਾਈਬ ਕਰ ਲਓ, ਆਪਣੇ ਚੈਨਲ ਨੂੰ ਘੰਟੀ ਵਾਲਾ ਆਈਕਨ ਜ਼ਰੂਰ ਦੱਬ ਦਿਓ। ਅੱਗੇ ਇੱਕ ਜਨਵਰੀ ਨੂੰ ਮੇਰਾ ਜਨਮ ਦਿਨ ਹੁੰਦਾ, ਉਸ ਤੇ ਆਪਾਂ ਤੀਹ ਜਣਿਆਂ ਨੂੰ ਆਯੁਰਵੇਦ ਦਾ ਇੱਕ ਪੁਰਾਣਾ ਗ੍ਰੰਥ ਵੰਡਾਂਗੇ, ਬਹੁਤ ਹੀ ਪੁਰਾਣਾ। ਜਿਵੇਂ ਤੁਹਾਨੂੰ ਮੈਂ ਇੱਕ ਦਿਖਾ ਦੇਣਾ, ਹੋ ਸਕੇ ਤਾਂ ਤੁਹਾਨੂੰ ਇਸ ਦੀਆਂ ਕਾਪੀਆਂ ਹੀ ਪ੍ਰੋਵਾਈਡ ਕਰਵਾ ਦਾਂ, ਠੀਕ ਹੈ ਜੀ। ਅਗਰ ਜਿਨ੍ਹਾਂ ਨੂੰ ਇਹੋ ਜਿਹੇ ਗ੍ਰੰਥਾਂ ਦੀ ਫੋਟੋ ਕਾਪੀ ਚਾਹੀਦੀ ਆ ਪੁਰਾਣਿਆਂ ਦੀ, ਤਾਂ ਆਪਣੇ ਪੇਜ ਨੂੰ ਫੋਲੋ ਕਰ ਲਓ, ਆਪਣੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।